ਕਿਹ ਨਾਮ ਹੈ ਤੁਹਾਡਾ ਅੱਜ ਇੱਥੇ ਪਹੁੰਚੋ ਕੀ ਮਾਮਲਾ ਕੀ ਹੈ ਕੀ ਹੋਇਆ ਕੀ ਵੀਰੇ ਮੇਰਾ ਨਾਮ ਜਸਪ੍ਰੀਤ ਹੈ ਮੇਰਾ ਬ੍ਰਦਰ ਸੀ ਅੱਜ ਤੋਂ 15 ਕੁ ਦਿਨ ਪਹਿਲਾਂ ਇੱਥੇ ਸੈਂਟਰ ਚਕਾਇਆ ਸੀ ਨਸ਼ੇ ਦਾਦੀ ਸੀ ਸੈਂਟਰ ਚ ਕਉਣ ਤੋਂ ਪਹਿਲਾਂ ਮੇਰੀ ਮੰਮੀ ਨੇ ਥਾਣੇ ਰਿਪੋਰਟਾਂ ਦਿੱਤੀਆਂ ਸੀਗੀਆਂ ਵੀ ਸਾਡਾ ਮੁੰਡਾ ਤੰਗ ਪਰੇਸ਼ਾਨ ਕਰਦਾ ਨਸ਼ਾ ਕਰਦਾ ਵਾ ਕਰੇ ਪੁਲਿਸ ਵੀ ਆਈ ਸੀ ਸਾਡੇ 112 ਤੇ ਕੰਪਲੇਟ ਦਿੱਤੀ ਸਿਟੀ ਚ ਗਰਾਉਂਡ ਕੰਪਲੇਂਟ ਦਿੱਤੀ ਪੁਲਿਸ ਵਾਲੇ ਸਾਨੂੰ ਕਹਿੰਦੇ ਤੁਹਾਡਾ ਮੁੰਡਾ ਨਸ਼ਾ ਕਰਦਾ ਮੇਰੀ ਮੰਮੀ ਨੂੰ ਕਹਿੰਦੇ ਅਸੀਂ ਵੀ ਕੁਝ ਕਰ ਸਕਦੇ ਨਸ਼ੇ ਵਾਲੇ ਬੰਦੇ ਦਾ ਤੁਸੀਂ ਸੈਂਟਰ ਚ ਕਾ ਦਿਓ ਪੁਲਿਸ ਨੇ ਸਾਡੀ ਕੋਈ ਬਾਣੀ ਫੜੀ ਮੰਮੀ ਨੇ ਮੁੰਡਾ ਸੈਂਟਰ ਚ ਕਾਤਾ ਜਦੋਂ ਮੁੰਡਾ ਸੈਂਟਰ ਚ ਕਾਇਆ ਆ 15 ਕ ਦਿਨ ਹੀ ਹੋਏ ਇਹਨੂੰ ਰਿਹਾ ਇਹਨੂੰ ਕੱਲ ਸਾਨੂੰ ਪਤਾ ਲੱਗਿਆ ਰਾਤ ਤੇ ਡੈੱਡ ਬਾਡੀ ਲੈ ਕੇ ਚਲੇ ਗਏ ਘਰੇ ਘਰ ਤਾਂ ਨਹੀਂ ਡੈੱਡ ਬਾਡੀ ਨਹੀਂ ਲਈ ਇਹ ਮੋੜ ਕੇ ਲੈ ਆਏ ਪਹਿਲਾਂ ਖੜੇ ਰਹੀ ਉੱਥੇ ਪਰਦੇਸੀ ਟਾਬੇ ਤੇ ਬਹੁਤ ਟਾਈਮ ਮੇਰੇ ਪਿੱਛੇ ਇੱਕ ਬ੍ਰਦਰ ਗਏ ਕਜ਼ਨ ਹੁਣ ਅਸੀਂ ਅੱਜ ਉਰੇ ਆਏ ਆ ਮੁੰਡੇ ਦੇ ਵੀਰੇ ਤੁਸੀਂ ਦੇਖੋ ਪਿੱਛੇ ਬਹੁਤ ਨਿਸ਼ਾਨ ਕੁੱਟ ਕੁੱਟ ਕੇ ਕੋਈ ਜਾਨਵਰ ਨੂੰ ਵੀ ਆਇ ਨਹੀਂ ਕੁੱਟ ਤਾਂ ਜਿਵੇਂ ਆਏ ਲਾਚਾ ਪਾਈਆਂ ਤੇ ਫਿਰ ਜਿਹੜੇ ਸੈਂਟਰ ਦੇ ਮੁੰਡੇ ਅੰਦਰ 20 25 ਉਹ ਦੱਸਦੇ ਨੇ ਭਈ ਇਹਨੂੰ ਬਾਹਰੋਂ ਠੰਡੇ ਪਾਣੀ ਨਾਲ ਕੁੱਟ-ਕੁੱਟ ਕੇ ਨਮਾਇਆ ਲੰਬਾ ਪਾਪਾ ਕੇ ਕੁੱਟਿਆ ਕੋਈ ਕੋਈ ਨਿੱਜੀ ਦੁਸ਼ਮਣੀ ਸੀ ਸੰਤਰਾਂ ਕਾ ਹਾਂਜੀ ਕੋਈ ਰਜਿਸਟਰ ਨਹੀਂ ਨਸ਼ਾ ਛਡਾਊ ਕੇਂਦਰ ਹੈ ਹਾਂਜੀ ਕੋਈ ਰਜਿਸਟਰ ਨਹੀਂ ਹੈ ਨਸ਼ਾ ਛਡਾਊ ਕੇਂਦਰ ਕੁਛ ਨਹੀਂ ਹੈ ਇਹ ਤਾਂ ਬੰਦਾ ਮਾਰਨ ਦਾ ਕੇਂਦਰ ਹੈ ਇਹ ਤਾਂ ਪਹਿਲਾ ਜਦੋਂ ਸਾਨੂੰ ਪਹਿਲਾਂ ਜਦੋਂ ਸਾਡੀ ਗੱਲ ਹੋਈ ਹੈ ਮੇਰੇ ਮਦਰ ਦੇ ਉਦੋਂ ਕਹਿੰਦੇ ਸੀ ਲਾਇਸੈਂਸ ਤੇ ਹੈ ਸਾਰਾ ਕੁਛ ਆ ਇੱਥੇ ਆ ਕੇ ਪਤਾ ਲੱਗਿਆ ਵੀ ਇਹ ਲਾਇਸੈਂਸ ਤੇ ਕਿੰਨੀ ਉਮਰ ਹੈ ਬੱਚੇ ਦੀ ਤੇ 27 ਸਾਲ ਦੀ ਉਮਰ ਹੈ ਵੀਰੇ ਭਾ ਇਹਨੂੰ ਸ਼ੇਵਿੰਗ ਨੇ ਹੋਏ ਆ ਮੁੰਡੇ ਦੀ ਹਲੇ ਬਿਆਂ ਹੋ ਗਿਆ ਤਾਂ ਕੱਲਾ ਇਸੇ ਨੂੰ ਨਹੀਂ ਕੁੱਟਿਆ ਇਹ ਹੋਰ ਨੂੰ ਵੀ ਕੁੱਟਿਆ ਹੋਰ ਵੀ ਬਹੁਤ ਕੁੱਟੇ ਹੋਏ ਅੰਦਰ ਅੰਦਰ ਕਾੜੇ ਹੋਏ ਕੀ ਮੰਗ ਕੀ ਕਰੋਗੇ ਅਸੀਂ ਮੰਗ ਕਰਦੇ ਆ ਵੀ ਜਿਨੇ ਇਹਨਾਂ ਨੂੰ ਮੇਰੇ ਬ੍ਰਦਰ ਨੂੰ ਮਾਰਿਆ ਆ ਘਾਤਲਾ ਨੂੰ ਉਹਨਾਂ ਨੂੰ ਬਰਾਬਰ ਮਾਰਿਆ ਜਾਵੇ ਜਿਵੇਂ ਮੇਰੇ ਭਰਾ ਨੂੰ ਮਾਰਿਆ ਤੜਫਾ ਤੜਫਾ ਕੇ ਉਮੀ ਮਾਰਿਆ ਜਾਵੇ ਸਾਨੂੰ ਕਾਨੂੰਨ ਦਾ ਉਹ ਇਨਸਾਫ ਨਹੀਂ ਚਾਹੀਦਾ ਵੀ ਪਰਚਾ ਕੱਟੋ ਜੇਲ੍ਹ ਚ ਪਰਚਾ ਕੱਟੋ ਜੇਲ੍ਹ ਚ ਉਹ ਬੈਠਾ ਰੋਟੀਆਂ ਖਾਵੇ ਜੇਲ੍ਹ ਚ ਹੁਣ ਸੈਂਟਰ ਵਾਲੇ ਕਿੱਥੇ ਹੈ ਭੱਜ ਗਏ ਜੀ ਉਹ ਚਲੇ ਗਏ ਹਾਂਜੀ ਉਹ ਪ੍ਰਸ਼ਾਸਨ ਮੌਕੇ ਤੇ ਪੁੱਛਿਆ ਕਿਸ ਤਰ੍ਹਾਂ ਦਾ ਵਿਸ਼ਵਾਸ ਦਿੱਤਾ ਦਿੱਤਾ ਜਾਣਾ ਉਹ ਸਾਨੂੰ ਕਹਿੰਦੇ ਜੀ ਪੋਸਟਮਾਰਟਮ ਕਰਾਵੋ ਕੋਈ ਗੱਲ ਨਹੀਂ ਅਸੀਂ ਬੰਦੇ ਫੜਾਂਗੇ ਪਰਚਾ ਦਰਜ ਕਰਨ ਲੱਗੇ ਆ ਪਰ ਅਸੀਂ ਇਸ 302 ਦਾ ਕਹਿੰਦੀ ਆ ਸਾਨੂੰ ਪਰਚਾ ਦਰਜ ਕਰਾਂਗੇ ਪੁਲਿਸ ਸਾਡੇ ਨਾਲ ਇਸ ਟਾਈਮ ਕੋਆਪਰੇਟ ਕਰ ਰਹੀ ਆ ਪਰ ਸਾਡੀ ਮੰਗ ਪੁਲਿਸ ਤੋਂ ਵੀ ਸਰਕਾਰ ਤੋਂ ਵੀ ਇਹੀ ਮੰਗ ਆ ਸਾਨੂੰ ਪਰਚਾ ਨਹੀਂ ਚਾਹੀਦਾ ਸਾਨੂੰ ਬਰਾਬਰ ਲਾਸ਼ ਚਾਹੀਦੀ ਆ ਮੇਰੇ ਭਰਾ ਦੇ ਬਰਾਬਰ ਜਗਰਾਉਂ ਦਾ ਕਿਹੜਾ ਪਿੰਡ ਹੈ ਜਿੱਥੋਂ ਤੁਸੀਂ ਇੱਥੇ ਆ ਕੇ ਇਹਨੂੰ ਐਡਮਿਟ ਕਰਾਇਆ ਸੀ ਅਸੀਂ ਨਹੀਂ ਕਰਾਇਆ ਵੀਰੇ ਲੈਣ ਹੀ ਆਏ ਸੀ ਉੱਥੇ ਨੇੜੇ ਸਾਇੰਸ ਸਕੂਲ ਆ ਲੋ ਜੀ ਔਰ ਵੀ ਨੌਜਵਾਨ ਨੇ ਜਿਹੜੇ ਇਸੇ ਨਸ਼ਾ ਛੱਡਣ ਆਏ ਨੇ ਉਹ ਕਿੱਥੇ ਨੇ ਬਾਕੀ ਉਹ ਸਾਰੇ ਅੰਦਰ ਵੀਰੇ ਅੰਦਰ ਪੁਲਿਸ ਨੇ ਹਲੇ ਤਾੜੇ ਹੋਏ ਆ ਜੀ ਉਹਨਾਂ ਨੇ ਸਾਰਿਆਂ ਨੇ ਬਿਆਨ ਦਿੱਤੇ ਆ ਵੀ ਮੁੰਡੇ ਨੂੰ ਕੁੱਟਿਆ ਪੈਪਾ ਪਾ ਪਾ ਕੇ ਲੋਹੇ ਦੀਆਂ ਪੈਪਾਂ ਦੇ ਨਾਲ ਕੁੱਟਿਆ ਕਿੰਨੇ ਜਣੇ ਤੁਸੀਂ ਅੰਦਰ ਦੇਖ ਕੇ ਆਏ ਹੋ 1500 ਹੈਗੇ 15 16 ਬੰਦੇ ਹੈਗੇ 20 ਬੰਦੇ ਉਹਨਾਂ ਨੂੰ ਕੁੱਟਿਆ ਬਹੁਤ ਉਹਨਾਂ ਦੇ ਵੀ ਬਹੁਤ ਲਾਸ਼ਾਂ ਪਈਆਂ ਹੋਈਆਂ ਵੀਰੇ ਤੁਸੀਂ ਇਹਦੇ ਨਾਲ ਆਹ ਕੈਪਚਰ ਕਰੋ ਪੁਲਿਸ ਜੋ ਇਹਦਾ ਹੈ ਨਾ সিন ਕੈਪਚਰ ਕਰੋ ਇਹ ਬੇਨਤੀ ਇਹ ਹੈ ਵੀ ਇੱਕ ਨਹੀਂ ਪਤਾ ਨਹੀਂ ਅਸੀਂ ਸਮਾਜ ਸੇਵਾ ਸੈਡਿ ਰਿਸਟਰ ਮੋਗਾ ਨੂੰ ਕਿੰਨੀਆਂ ਕਿ ਡੈਡ ਬੋਡੀਆਂ ਚੱਕ ਚੁੱਕੇ ਆ ਕਿ ਜਿਨ੍ਹਾਂ ਨੇ ਸਾਨੂੰ ਸਰੰਜ ਬਾਹਰੋਂ ਮਿਲਦੀ ਹੈ ਕੋਈ ਨਸ਼ੇ ਦਾ ਡੱਕਿਆ ਹੁੰਦਾ ਕੋਈ ਕਿਵੇਂ ਡੱਕਿਆ ਹੁੰਦਾ ਜਿਹੜੇ ਮਾਪੇ ਹੁੰਦੇ ਉਹ ਦੁਖੀ ਹੋ ਗਏ ਮਤਲਬ ਸੈਂਟਰ ਚ ਬੱਚਾ ਛੱਡਦੇ ਆ ਕਿਉਂਕਿ ਜਦੋਂ ਅਸੀਂ ਵੀ ਇੱਕ ਬੱਚਾ ਡਾਲੇ ਤੋਂ ਇੱਥੇ ਮੈਂ ਵੀ ਉੱਤ ਭੇਜਿਆ ਸੀ ਛੱਡਿਆ ਪਰ ਲੇਕਿਨ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਆ ਹਾਲਾਤ ਆ ਕੋਕੋ ਦਾ ਗਰਾਂ ਘਰ ਬਹਿ ਵੀ ਆਉਂਦਿਆ ਮੈਨੂੰ ਮੰਨਣਾ ਕਿਉਂਕਿ ਮੈਂ ਚੈੱਕ ਨਹੀਂ ਕੀਤਾ ਸੈਂਟਰ ਵੀ ਕਿਵੇਂ ਆ ਕਿਉਂਕਿ ਚੈੱਕ ਤਾਂ ਨਹੀਂ ਕਰਦੇ ਬੰਦੇ ਕਿਉਂਕਿ ਚੈੱਕ ਕਰਨ ਦੀ ਇੱਥੇ ਨਾਗੋ ਐਨਜੀਓ ਚੈੱਕ ਕਰ ਸਕਦੀ ਹੈ ਨਾ ਕੋਈ ਕਰ ਸਕਦਾ ਆਏ ਆਹੀ ਬਾਹਰੋਂ ਹੀ ਦਿਖਾਉਂਦੇ ਆ ਬੰਦਾ ਅੰਦਰੋਂ ਨਹੀਂ ਦਿਖਾਉਦੇ ਵੀ ਕੀ ਇਹ ਕਰਦੇ ਆ ਅੱਜ ਕੀ ਘਟਨਾ ਹੋਈ ਆ ਜੀ ਅੱਜ ਇੱਥੇ ਇੱਕ ਵਿਅਕਤੀ ਦੀ ਮੌਤ ਹੋਈ ਆ ਹਾਂਜੀ ਹਾਂਜੀ ਉਹ ਕੋਈ ਜਗਰਾਉਂ ਦਾ ਬੰਦਾ ਜਿਹਦੀ ਮੌਤ ਹੋਈ ਆ ਉਹ ਇਸ ਕਰਕੇ ਮੌਤ ਹੋਈ ਆ ਵੀ ਇਹਨਾਂ ਨੇ ਕੁੱਟਿਆ ਤੇ ਮਾਰਿਆ ਜਿਹੜੇ ਅੰਦਰ ਬੰਦੇ ਐ ਮੇਰੇ ਕੋਲ 20 ਕੇ 25 ਮੁੰਡੇ ਹਲੇ ਵੀ ਹੋਰ ਵੀ ਅੰਦਰ ਹੈਗੇ ਆ ਜਿਹੜੇ ਕਿ ਅੰਦਰ ਹੈਗੇ ਆ ਅਸੀਂ ਵੀ ਉਹ ਮੁੰਡਾ ਬੇਟਾ ਅੱਜ ਲੈ ਕੇ ਜਾਣਾ ਸਨਿਆਸੀ ਜੀ ਜਿਹੜੇ ਅਨਧਿਕਾਰਤ ਪਤਾ ਲੱਗਿਆ 18 ਤੋਂ 20 ਸੈਂਟਰ ਚੱਲਦੇ ਪਏ ਆ ਲਗਾਤਾਰ ਜ਼ਿਲ੍ਹੇ ਚ ਮੁਕਤਾ ਹੋਈਆਂ ਸੈਂਟਰਾਂ ਦੇ ਵਿੱਚ ਪਹਿਲਾਂ ਵੀ ਕਈ ਨੋਜਾਇਮਤਾਂ ਕੀਤੀਆਂ ਗਈਆਂ ਪਰ ਇਹਨਾਂ ਤੇ ਸੈਂਟਰਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਕਿਉਂ ਸਰਕਾਰ ਦੇਖੋ ਜੀ ਮੈਂ ਇਹ ਤਾਂ ਬੇਨਤੀ ਕਰਨੀ ਚਾਹੂੰਗਾ ਵੀ ਇਹਦਾ ਸੈਂਟਰ ਦਾ ਮੋਗੇ ਜ਼ਿਲ੍ਹੇ ਦੇ ਨੇੜੇ ਆ ਸੈਂਟਰ ਮੇਰੇ ਖਿਆਲ ਬਹੁਤ ਘਰ ਪੱਤਰਕਾਰ ਵੀ ਖੜੇ ਆ ਅਸੀਂ ਵੀ ਸੁਸਾਇਟੀ ਵਾਲੇ ਆ ਮੈਨੂੰ ਵੀ ਥੋੜੇ ਦਿਨ ਪਹਿਲਾਂ 15 ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਇੱਥੇ ਸੈਂਟਰ ਚੱਲਦਾ ਕਿਉਂਕਿ ਜਿਹੜੇ ਅਨਲੀਗਲ ਸੈਂਟਰ ਆ ਉਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੱਥੇ ਚੱਲਦੇ ਆ ਉਹ ਸੌਦੇਬਾਜ਼ੀ ਕਰਦੇ ਆ ਇੱਥੇ ਇੱਕ ਬੀਬੀ ਖੜੀ ਆ ਉਹ ਵਿਚਾਰੀ ਮੇਰਾ ਖਲ ਭਾਂਡੇ ਮਾਝ ਕੇ ਗੁਜ਼ਾਰਾ ਕਰਦੀ ਉਹ 9000 ਰੁਪਿਆ ਉਹਦੇ ਬੱਚੇ ਦਾ ਕੋ ਹੋਰ ਪਰ ਰਿਆ ਜਿਹੜਾ ਅਸੀਂ ਬੱਚਾ ਛੱਡ ਕੇ ਗਏ ਆ ਉਹ ਵੀ ਲੋੜਵੰਦ ਪਰਿਵਾਰ ਦਾ ਬੱਚਾ ਹੈ ਉਹਦੇ ਵੀ ਪੈਸੇ ਕੋਈ ਬੰਦਾ ਹੋਰ ਪਰ ਰਿਆ ਯਾਰੇ ਬੱਚਾ ਸੁਧਰ ਜੇ ਪਰ ਲੇਕਿਨ ਇਹ ਸਰਕਾਰ ਨੂੰ ਤਾਂ ਮੈਂ ਬੇਨਤੀ ਕਰਨੀ ਜਾਊਂਗਾ ਵੀ ਜਿਹੜੇ ਅਨਲੀਗਲ ਸੈਂਟਰ ਚੱਲਦੇ ਆ ਇਹਨਾਂ ਤੇ ਨਕੇਲ ਪ੍ਰਸ਼ਾਸਨ ਨੂੰ ਜ਼ਰੂਰ ਕਸਣੀ ਚਾਹੀਦੀ ਹੈ ਕਿਉਂਕਿ ਇੱਕ ਹੋਰ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਗਾ ਤੁਹਾਡੇ ਚੈਨਲ ਦੇ ਨਾਲ ਹੀ ਕਿਉਂਕਿ ਜਿਹੜੇ ਕਿ ਤਕਰੀਬਨ ਬੰਦੇ ਐ ਇਹ ਜਿਹੜਾ ਲਾਇਸੈਂਸ ਦਿੰਦੇ ਐ ਉਸ ਬੰਦੇ ਨੂੰ ਦਿੰਦੇ ਐ ਜਿਹੜਾ ਕਿ ਨਸ਼ਾ ਕਰ ਛੱਡ ਗਿਆ ਹੈ ਦੇਖੋ ਜਿਹੜਾ ਬੰਦਾ ਛੱਡ ਗਿਆ ਹੈ ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਕੁੱਟਮਾਰ ਕਰੋ ਪਰ ਉਹਨਾਂ ਨੂੰ ਪਿਆਰ ਨਾਲ ਸਮਝਾਓ ਵੀ ਇਹ ਬੰਦੇ ਨਸ਼ਾ ਛੱਡ ਜਾਣ ਸੁਨਿਆਸੀ ਅਸੀਂ ਵੀ ਇਹਦੀ ਪੜਤਾਲ ਕੀਤੀ ਸੀ ਕਿ ਮੋਗੇ ਦੇ ਵਿੱਚ ਸਿਰਫ 2 ਸੈਂਟਰਾਂ ਕੋਲੇ ਮਨਜ਼ੂਰੀ ਆ 18 ਤੋਂ ਵੀ ਅਨਜ਼ਿਕਾਰ ਤੇ ਚੱਲਦੇ ਆ ਉਹਨਾਂ ਨੂੰ ਕਿਉਂ ਨਹੀਂ ਪ੍ਰਸ਼ਾਸਨ ਬੰਦ ਕਰਦਾ ਇਹ ਤਾਂ ਹੀ ਫਿਰ ਹੁਣ ਇਹਦੇ ਬਾਰੇ ਤਾਂ ਤੁਸੀਂ ਵੀ ਚੰਗੇ ਵਾਲੇ ਸਿਆਣੇ ਆ ਉਹ ਕਿਉਂ ਅਨਲੀਗਲ ਚੱਲਦੇ ਆ ਕਾਹਤੋਂ ਚੱਲਦੇ ਆ ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ ਕੋ ਕੋ ਤਾਂ ਪਰ ਵੀ ਪਤਾ ਜਦੋਂ ਚੋਰਾਣਾ ਕੁੱਤੀ ਰਲ ਜੇ ਤੇ ਫਰਾਂ ਲੀਗਲ ਤਾਂ ਚੱਲਣ ਗਈ ਨਹੀਂ ਉਹ ਅੰਕ ਕੱਲ੍ਹ ਦੇ ਬਚਾਰਾ ਜੀ ਕਿਤੇ ਵਿੱਚ ਨੌਣਾ ਦੀ ਮੌਤ ਹੋਈ ਸਰ ਕੀ ਮਾਮਲਾ ਤੇ ਕੀ ਕਰ ਹੋਇਆ ਇਹ ਅਸੀਂ ਰਿਆਨ ਨੂੰ 112 ਤੋਂ ਕੰਪਲੇਂਟ ਮਿਲੀ ਸੀ ਪਿੰਡ ਚੀਮਾਨ ਦੇ ਵਿੱਚ ਇੱਕ ਆਸ ਦੀ ਕਿਰਨ ਫਾਊਂਡੇਸ਼ਨ ਦੇ ਨਾਂ ਦੇ ਨਸ਼ਾ ਸ਼ਟਾਉ ਕੇਂਦਰ ਇਲੀਗਲ ਚੱਲ ਰਿਹਾ ਸੀ ਜਦੋਂ ਅਸੀਂ ਮੌਕੇ ਤੇ ਐਸਐਚਓ ਵੀ ਆ ਗਏ ਮੈਂ ਵੀ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਡੈੱਡ ਬੋਡੀ ਸੀ ਇੱਥੇ ਡੈਡ ਬਡੀ ਸੀ ਚੈੱਕ ਕਰਕੇ ਫਰਦਰ ਅਸੀਂ ਐਫਆਰ ਦਰਜ ਕਰਕੇ ਜਿਹੜੀ ਵੀ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਸਿਰਫ ਪਤਾ ਲੱਗਣਾ ਕਿ ਆਹ ਵੀ ਪਰਿਵਾਰ ਜਿਹੜਾ ਇਹ ਜਾਮ ਲਗਾ ਰਿਹਾ ਵੀ ਸੈਂਟਰ ਕੋਲ ਨੇ ਕੁੜ ਕੁੜ ਮਾਰਤਾ ਹਾਂਜੀ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਅਫੇਰੈਂਸੀ ਦਰਜ ਕਰ ਰਹੀ ਆ ਜਿਹੜੇ ਦੋਸ਼ੀ ਇਹਦੇ ਵਿੱਚ ਆਗੇ ਉਹਨੂੰ ਸਭ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਕਿ ਨਸ਼ਾ ਸਰਬ ਕੋਲ ਵਿੱਚ ਬੋਲਦੀ ਹੈ ਜੀ ਹਾਂਜੀ ਦੇ ਵਿੱਚ ਹੈਗੇ ਨੇ ਉਹ ਵੀ ਅਸੀਂ ਐਸ ਡੀ ਐਮ ਸਾਹਿਬ ਨੂੰ ਨੋਟ ਕਰਾ ਦਿੱਤਾ ਉਹ ਵੀ ਆ ਰਹੇ ਨੇ ਮੌਕੇ ਤੇ ਤੇ ਬਾਕੀ ਇਹਨਾਂ ਦੇ ਜਿਹੜਾ ਵੀ ਆਪਣਾ ਲੀਗਲ ਆਪਣਾ ਸੈਂਟਰ ਹੈਗਾ ਉੱਥੋਂ ਉਹਨਾਂ ਨੂੰ ਭੇਜ ਕੇ ਮੈਡੀਕਲ ਟੀਮਾਂ ਵੀ ਆ ਰਹੀਆਂ ਬਾਕੀ ਫਰਦਰ ਅਸੀਂ ਕਾਰਵਾਈ ਕਰਾਂਗੇ ਜਿਹੜੇ ਉਹ ਨੌਜਵਾਨ ਹੈਗੇ ਉਹ ਬਿਲਕੁਲ ਠੀਕ ਠਾਕ ਹੈ ਜੀ ਹਾਂਜੀ ਉਹ ਠੀਕ ਠਾਕ ਨੇ ਸਰ ਪਤਾ ਲ ਇਹ 12 11 ਨੂੰ ਇੱਥੇ ਐਡਮਿਟ ਕਰਵਾਇਆ ਸੀ ਇਹਨਾਂ ਨੇ ਤੇ ਇਹਦਾ ਨਾਮ ਕਰਮਜੀਤ ਸਿੰਘ ਜਗਰਾਉਂ ਦਾ ਰਹਿਣ ਵਾਲਾ ਹੈ